ਆਪਾਂ ਪਾਉਣਾ ਸੀ ਅੰਬਾਂ ਦਾ ਅਚਾਰ ਤੇ ਅੰਬ ਆਪਾਂ ਖਰੀਦ ਲਏ। ਆ ਬਾਈ ਆਇਆ ਖੜਾ ਅੰਬਾਂ ਵਾਲਾ, ਅੰਬ ਕੱਟੀ ਜਾਂਦਾ ਹੈਗਾ।
ਆਈ ਪਾ ਦਿੰਦੀ ਇੱਥੇ ਕਿ ਆਈ ਬਈ ਹਨਾ।
ਹਾਂ, ਆਈ ਪਾ ਦੇ ਇੱਥੇ
ਹਾਂ।
ਤੇ ਕੱਪੜਾ ਬੰਨ ਦੇ।
ਤੁਸੀਂ ਕਿੰਨਾ ਪਾਉਣਾ?
ਅਸੀਂ ਤਾਂ ਪੰਜ ਤੇਰੀ ਭੂਆ ਨੂੰ ਫੋਨ ਕਰਕੇ ਪੁੱਛਿਆ ਸੀ।
ਹਾਂ
ਸਾਡੇ ਸਵਾਈ ਸਾਡੇ ਪੱਦ ਪਿਆ ਉਹ ਪਾਤਾ ਕਾਈ ਸੀ ਵੀਹ ਕਿਲੋ।
ਹਾਂ,
ਆਪਾਂ ਸਾਢੇ ਛੇ ਲਏ ਨੇ, ਸਾਢੇ ਛੇ ਕਿਲੋ ਬੈਠੇ।
ਹੈਂ।
ਦੋਨੇ ਪਾਸੇ ਟੰਗੀ ਬੈਠਾ ਬਾਈ। ਇੱਧਰ ਵੀ ਟੰਗੇ ਹੋਏ ਆ, ਇੱਧਰ ਵੀ ਟੰਗੇ ਹੋਏ ਆ। ਆਹ ਅੰਬ ਤਾਂ ਬਾਈ ਨੇ ਚੀਰਤੇ ਤੇ ਵਿੱਚੋਂ ਆਹ ਗੁਠਲੀਆਂ ਨਿਕਲ ਜਾਣਗੀਆਂ, ਆਹ ਸਾਰੀਆਂ ਗੁਠਲੀਆਂ ਨਿਕਲ ਜਾਣਗੀਆਂ। ਫਿਰ ਇਹ ਤੋਂ ਬਾਅਦ ਇਹਦੇ ਵਿੱਚ ਮਸਾਲਾ ਮਸੂਲਾ ਰਲਾ ਕੇ ਤੇ ਇਹਨੂੰ ਖਾਸ ਟਾਈਮ ਬੰਦ ਕਰਕੇ ਬਸ ਅਚਾਰ ਬਣ ਜੂਗਾ, ਬੰਦ ਰੱਖ ਕੇ ਖਾਸ ਟਾਈਮ। ਆ ਲੱਗ ਗਈ ਮੰਮੀ ਗੁਠਲੀਆਂ ਕੱਢਣ। ਇਹਨੂੰ ਕਿੰਨਾ ਟਾਈਮ ਰੱਖਣਾ ਪੈਂਦਾ ਹੁੰਦਾ ਬੰਦ?
ਹੱਥ ਨੇ ਜੇ ਹਾਂ ਨੂਨ ਨੂਨ ਚ ਭਿਉਂ ਦਾਂਗੇ।
ਨਹੀਂ, ਜਦ ਜਦੋਂ ਆਪਾਂ ਮਸਾਲਾ ਲਾਤਾ ਫਿਰ ਇਹਨੂੰ ਬੰਦ ਵੀ ਰੱਖਣਾ ਪੈਂਦਾ ਉਹ।
ਪਹਿਲਾਂ ਤਾਂ ਹੁਣ ਇਹਨੂੰ ਨੂਨ ਚ ਭਿਉਵਾਂਗੇ ਦੋ ਘੰਟੇ, ਦੋ ਤਿੰਨ ਘੰਟੇ।
ਹਾਂ,
ਹੱਥ ਨੇ ਪਾ ਦਾਂਗੇ ਤਿੰਨ ਕੁ ਵਜੇ ਸੁੱਕ
ਫਿਰ ਇਹ ਜਿਵੇਂ ਉਹ ਗਲ ਗਲਾ ਗਲਿਆਂ ਜਾਂ ਵਾਂਗੂ ਗਲਦਾ ਜਾਂ ਕਿਵੇਂ ਹੁੰਦਾ ਹੈਗਾ?
ਫਿਰ ਇਹ ਤੇ ਸੁਕਾਉਣਾ ਪਊਗਾ ਦੋ ਦਿਨ।
ਦੋ ਦਿਨਾਂ 'ਚ ਹੀ ਹੋ ਜਾਂਦਾ?
ਇੱਕ ਦਿਨ ਸੁਕਾ ਦਾਂਗੇ, ਫਿਰ ਇਹਨੂੰ ਪਾਵਾਂਗੇ।
ਅੱਛਾ, ਮਾਂ ਕਿਤੇ ਖਾਸ ਦਿਨ ਲੱਗਦੇ ਨੇ।
ਚੇਂਜ ਕਰਨਾ।
ਆਹ ਕਿੰਨਾ ਤਿੱਖਾ ਦੇਖੋ।
ਉਹ ਉੱਥੇ ਜੇ ਕਰਾ ਦੇ ਹਾਰੇ ਕੋਲ। ਲੈ।
ਕਿੰਨਾ ਜ਼ਿਆਦਾ ਮੀਂਹ ਆ ਗਿਆ ਅੱਜ, ਬੜੇ ਟਾਈਮ ਬਾਅਦ ਇੰਨਾ ਜ਼ਿਆਦਾ ਮੀਂਹ ਪਿਆ ਹੈਗਾ। ਪਹਿਲਾਂ ਮੀਂਹ ਨੂੰ ਉਡੀਕਦੇ ਰਹੇ ਜਦੋਂ ਜੀਰੀ ਲਾਉਣੀ ਸੀ, ਜਦੋਂ ਜੀਰੀ ਲੱਗ ਗਈ ਉਦੋਂ ਬਾਅਦ ਮੀਂਹ ਆ ਗਿਆ, ਪਹਿਲਾਂ ਆਇਆ ਨਹੀਂ।
ਮੈਂ ਸਾਲਟ ਨਹੀਂ ਪਾਈ ਹੋਈ, ਸਾਲਟ ਪਾਉਂਦਾ।
ਸੱਟ ਲਾ ਕੇ ਨਾ ਨਾ
ਇੰਨਾ ਹੋਊਗਾ ਮਤਲਬ ਨਹੀਂ ਹੁੰਦਾ।
ਇੱਥੇ ਬਹਿ ਜਾ ਵਿੱਚ, ਜਾ ਆਇਆ ਬਹਿ ਜਾ,
ਇਹ ਤਾਂ ਪਾਣੀ ਨਹੀਂ ਰੁਕਦਾ। ਪਾਣੀ ਦੇ।
ਜਾ ਆਇਆ ਬਹਿ ਜਾ।
ਇਹ ਤਾਂ ਪਾਣੀ ਨਹੀਂ ਰੁਕਦਾ। ਪਾਣੀ ਦੇ।